17 ਸਾਲ ਇਹ ਬਣਾਉਣ ਤੇ ਲੱਗੇ ਆ, ਸਾਰਾ ਲੱਕੜੀ ਦਾ ਹੈ।
ਸਾਰਾ ਲੱਕੜੀ ਦਾ।
ਹਾਂਜੀ।
ਪਰ ਜਦੋਂ ਤੁਸੀਂ ਬਣਾਉਂਦੇ ਗਏ, ਘਰੇ ਨਹੀਂ ਫਿਰ ਬੇਬੇ ਨੇ ਕਿਹਾ ਵੀ ਇੰਨਾ ਟਾਈਮ ਖਰਾਬ ਕਰੀ ਜਾਂਦੇ ਹੋ ਵੀ?
ਨਾ ਜੀ, ਉਹ ਤਾਂ ਨਾਲ ਸਾਰੇ ਬੱਚੇ ਵੀ ਕਹਿੰਦੇ ਸੀ ਵੀ ਹੋਰ ਕੰਮ ਰਹਿਣ ਦਿਓ, ਇਹ ਬਣਾਓ।
ਅੱਛਾ ਜੀ।
ਉਹਨਾਂ ਨੂੰ ਸ਼ੌਂਕ ਹੈ ਵੀ ਆਉਣ ਵਾਲੇ ਸਮੇਂ 'ਚ ਅਜਾਇਬ ਘਰ ਇਹ ਲੋਕ ਬੱਚੇ ਆਉਣ ਵਾਲੇ ਕੁਛ ਸਮਝਣ।
ਹਾਂ ਜੀ, ਹਾਂ। ਠੀਕ ਆ। ਇਹ ਦੋ
ਮਤੀ ਦਾਸ ਜੀ ਆਰੇ ਨਾਲ ਚੀਰੇ ਸੀ।
ਹਾਂ ਜੀ, ਹਾਂ, ਉਹ ਵੀ।
ਤੇ ਬਾਬਾ ਦੀਪ ਸਿੰਘ ਜੀ।
ਹਾਂਜੀ, ਹਾਂਜੀ, ਹਾਂਜੀ।
ਭਾਈ ਦਿਆਲਾ ਜੀ ਦੇਗ ਚ ਵਾਲੇ ਸੀ।
ਦੇਗ ਚ ਵਾਲੇ ਜੀ, ਵਾਹ ਜੀ ਵਾਹ। ਆ ਇੱਧਰ ਆ ਗਏ।
ਇਹ ਸਿੰਘ ਚਰਖੜੀਆਂ ਦੇ ਚੜ੍ਹਾਏ ਭਾਈ ਸੁਬੇਗ ਸਿੰਘ ਹੋਰੀਂ, ਇਹ ਇਹਨਾਂ ਦਾ ਪੁੱਤਰ ਸੀ ਸ਼ਾਹਬਾਜ਼, ਇਹ ਵੀ ਚੜ੍ਹਾਇਆ ਜੀ। ਇਹ ਬੰਦਾ ਸਿੰਘ ਬਹਾਦਰ।
ਇਹ ਦੋ
ਨਾ ਜੀ, ਇਹ ਪਾਲਕੀ ਜਾ ਰਹੀ ਹੈ।
ਵਾਹ ਜੀ।
ਉਹ ਵਿੱਚ ਮਹਾਰਾਜ ਦਾ ਸਰੂਪ ਦਿਖਾਇਆ ਹੈ।
ਵਾਹ ਜੀ।
ਚੌਰ ਕਰ ਰਹੇ ਨੇ।
ਠੀਕ ਆ।
ਇਹ ਪਾਲਕੀ, ਇਹ ਪੰਜ ਪਿਆਰੇ ਅੱਗੇ ਜਾ ਰਹੇ ਨੇ, ਉਹ ਉਹਨਾਂ ਤੇ ਫੁੱਲ ਵਰਸਾ ਰਹੇ ਨੇ। ਇਹ ਗੱਤਕਾ ਖੇਡ ਰਹੇ ਨੇ।
ਗੱਤਕਾ ਜੀ।
ਇਹ ਮੂਵੀ ਬਣਾ ਰਹੇ ਨੇ।
ਵਾਹ ਜੀ।
ਉਹ ਘੋੜੇ ਤੇ ਨਗਾਰੇ ਵਜਾ ਰਹੇ ਨੇ।
ਬਾਪੂ ਜੀ, ਕਸਰ ਕੋਈ ਛੱਡੀ ਨਹੀਂ ਵੀ ਕਿਤੋਂ ਮਾੜੇ ਜਿਹੇ ਵੀ ਇੰਚ ਵਾਲੀ ਕੋਈ ਘਾਟ ਰਹਿੰਦੀ ਹੋਵੇ, ਜਿਹੜੀ ਚੀਜ਼ ਹੈਗੀ ਸੀ ਉਹ ਲੈ ਕੇ ਆਂਦੀ ਹੈ ਪੂਰੀ। ਇਹਦੇ ਬਾਰੇ ਹਾਂ, ਹਾਂ, ਉਹ ਨੀਚੇ ਜੀ।
ਨੂੰ ਕਿਸੇ ਨੂੰ ਸਿੱਖਿਆ ਆਉਂਦੀ ਹੈ। ਇਹ ਮੀਰ ਮੰਨੂ ਦੀ ਜੇਲ੍ਹ ਹੈ ਜੀ।
ਅੱਛਾ ਜੀ।
ਉਹ ਮੀਰ ਮੰਨੂ ਬੈਠਾ ਹੈ।
ਠੀਕ ਆ।
ਜਿਹਦਾ ਉਦੋਂ ਹੁਕਮ ਚੱਲਦਾ ਸੀ। ਐਂ ਬੱਚਿਆਂ ਨੂੰ ਪੱਥਰਾਂ ਨਾਲ ਮਾਰਦੇ, ਉਹ ਨੇਜਿਆਂ ਤੇ ਟੰਗਦੇ, ਉਹ ਟੋਟੇ ਟੋਟੇ ਕਰਕੇ ਝੋਲੀਆਂ 'ਚ, ਗਲਾਂ 'ਚ ਹਾਰ ਪਾਉਂਦੇ।